ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਏਕਮ ਦਾ ਕੰਪੀਟੀਸ਼ਨ ਦੇ ਵਿੱਚ ਇਹਨੇ ਪਾਰਟੀਸਪੇਟ ਕਰਨਾ ਤੇ 3 ਦਿਨ ਰਹਿ ਗਏ ਆ। ਉਹਦੇ ਕਰਕੇ ਅਸੀਂ ਅੱਜ ਸਟੇਡੀਅਮ ਦੇ ਵਿੱਚ ਲੇਟ ਤੱਕ ਰੁਕਾਂਗੇ ਤੇ ਇਹਦੀ ਪ੍ਰੈਕਟਿਸ ਅੱਜ ਐਕਸਟਰਾ, ਇਹਨੇ 200 ਮੀਟਰ ਦੇ ਵਿੱਚ ਰਨਿੰਗ ਕਰਨੀ ਹੈ ਤੇ ਐਕਸਟਰਾ ਪ੍ਰੈਕਟਿਸ ਅੱਜ ਕਰਨੀ, ਤਾਂ ਕਰਕੇ ਅਸੀਂ ਦੋਵੇਂ ਰੁਕ ਗਏ ਆ, ਮੰਮੀ ਚਲੇ ਗਏ ਆ। ਤੇ ਹੁਣ ਅਸੀਂ ਇੱਥੇ ਐਕਸਟਰਾ ਟਾਈਮ ਲਾਵਾਂਗੇ, ਇਹਦੀ ਪ੍ਰੈਕਟਿਸ ਕਰਾਂਗੇ ਵੱਧ ਤੋਂ ਵੱਧ। 200 ਮੀਟਰ ਇਹਨੇ ਰਨਿੰਗ ਕਰਨੀ ਹੈ ਤੇ ਬਹੁਤ ਵਧੀਆ ਉਹਦੇ ਵਿੱਚ ਪ੍ਰਾਈਜ਼ ਵੀ ਮਿਲਣੇ ਆ, ਗੋਲਡ ਮੈਡਲ, ਸਿਲਵਰ ਮੈਡਲ ਤੇ ਇੱਕ ਬ੍ਰੌਂਜ਼, ਕਿਹੜਾ?
ਬ੍ਰੌਂਜ਼।
ਬ੍ਰੌਂਜ਼ ਮੈਡਲ ਮਿਲਣਾ ਇੱਕ। ਤੇ ਇਹ ਹੁਣ ਦੇਖੋ, ਦੁਆ ਕਰਿਓ ਤੁਸੀਂ ਵੀ, ਅਰਦਾਸ ਕਰਿਓ ਵਾਹਿਗੁਰੂ ਅੱਗੇ ਕਿ ਏਕਮ ਕੰਪੀਟੀਸ਼ਨ ਦੇ ਵਿੱਚ ਫਸਟ ਆਵੇ। ਤੇ ਅਸੀਂ ਤੁਹਾਡੇ ਨਾਲ ਫਿਰ ਜਦੋਂ ਇਹ ਉੱਥੇ ਕਰੂਗੀ ਪਾਰਟੀਸਪੇਸ਼ਨ, ਅਸੀਂ ਉੱਥੇ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਅਰਦਾਸ ਕਰਿਓ ਫਸਟ ਆਵੇ, ਫਿਰ ਉਹ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਤੇ ਅਸੀਂ ਆਪਣੇ ਵੱਲੋਂ ਬੈਸਟ ਕਰਾਂਗੇ। ਅੱਜ ਇਹਦੀ ਐਕਸਟਰਾ ਇੱਥੇ ਕਰਨ ਲਈ ਅਸੀਂ ਰੁਕ ਗਏ ਹਾਂ। ਲਗਭਗ ਕਾਫੀ ਲੋਕ ਚਲੇ ਗਏ, ਉਹੀ ਲੋਕ ਹੁਣ ਰੁਕੇ ਆ ਜਿਨ੍ਹਾਂ ਨੇ ਕੋਈ ਗੇਮਿੰਗ ਕਰਦੇ ਆ ਜਾਂ ਕੋਈ ਇੱਦਾਂ ਦੇ, ਉਹੀ ਰੁਕੇ ਆ ਜਿਨ੍ਹਾਂ ਨੇ ਕੋਈ ਪਾਰਟੀਸਪੇਸ਼ਨ ਕਰਦੇ ਕਿਸੇ ਗੇਮ 'ਚ, ਤੇ ਲੇਟ ਤੱਕ ਉਹੀ ਰੁਕਦੇ ਆ। ਤੇ ਵੈਸੇ ਅਸੀਂ 7, 7:30 ਚਲੇ ਜਾਂਦੇ। ਇਹਨਾਂ ਦੀ ਜੋ ਉਹ ਕੋਚ ਦੇ ਕੋਲ ਪ੍ਰੈਕਟਿਸ ਹੁੰਦੀ, ਉਹ ਵੀ ਇਹਨਾਂ ਦੀ 1 ਘੰਟਾ ਹੁੰਦੀ ਹੈ। ਉਹ ਹੁਣ ਇਹਦੀ ਕੰਪਲੀਟ ਹੋਣ ਤੋਂ ਬਾਅਦ, ਵੈਸੇ ਹੁਣ ਅਸੀਂ ਚਲੇ ਜਾਣਾ ਸੀ, ਨਹੀਂ ਤੇ ਹੁਣ ਇਹਦੀ ਪ੍ਰੈਕਟਿਸ ਕਰਕੇ ਅਸੀਂ ਹੁਣ ਦੁਬਾਰਾ ਲੱਗੇ ਹਾਂ ਕਰਨ। ਦੱਸੋ ਏਕਮ।
ਹਾਂ ਗਾਇਸ, 200 ਮੀਟਰ ਕਰਨੀ ਹੈ ਹੁਣ, ਅਸੀਂ ਪ੍ਰੈਕਟਿਸ ਕਰਨ ਲੱਗੇ ਆ, ਫਿਰ ਅਸੀਂ ਘਰੇ ਜਾਵਾਂਗੇ, ਫਿਰ ਵੇਖਾਂਗੇ।
ਇਹਦੀ ਹੈਲਦੀ ਡਾਈਟ ਅਸੀਂ ਸ਼ੁਰੂ ਕੀਤੀ ਹੈ ਹੁਣ, ਤੇ ਇਹਨੇ ਬੈਸਟ ਖਾਇਆ ਕਰਨਾ। ਹੁਣ ਜਿਹੜੀ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸੀ ਐਨਰਜੀ, ਨੈਚੁਰਲ ਐਨਰਜੀ ਡਰਿੰਕ, ਉਹ ਵੀ ਇਹਨੂੰ ਹੁਣ ਸਟਾਰਟ ਕਰਨੀ ਹੈ। ਅੱਜ ਮੈਂ ਬਣਾ ਕੇ ਦਿੱਤੀ, ਪਰ ਇਹਨੇ ਅੱਜ ਪੀਤੀ ਨਹੀਂ, ਘਰੇ ਪਈ ਹੈ, ਹੁਣ ਜਾ ਕੇ ਚਲੋ ਪੀ ਲੂਗੀ। ਤੇ ਵੈਸੇ ਤੁਸੀਂ ਕਮੈਂਟ ਕਰਕੇ ਇਹਨੂੰ ਕਿਹੋ ਕਿ ਉਹ ਰੈਗੂਲਰ ਪੀਆ ਕਰੇ। ਅਭਿਜੋਤ ਪੀਂਦਾ ਤੇ ਉਹਦਾ ਬਾਡੀ ਦੇ ਵਿੱਚ ਪਹਿਲਾਂ ਨਾਲੋਂ ਕਾਫੀ ਐਨਰਜੀ ਆ ਗਈ ਹੈ, ਤੇ ਇਹ ਨਹੀਂ ਪੀਂਦੀ, ਇਹਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਕਿਹੋ। ਚਲੋ ਹੁਣ ਅਸੀਂ ਜਾਂਦੇ ਗਰਾਊਂਡ, ਉੱਥੇ ਤੁਹਾਨੂੰ ਦਿਖਾਉਂ। ਲਓ ਗਾਇਸ, ਖਾਲੀ ਹੋ ਗਿਆ ਆਲਮੋਸਟ, ਤੇ ਪਰ ਇਹਦੇ ਏਕਮ ਦੀ ਪ੍ਰੈਕਟਿਸ ਚੱਲਣੀ ਆ ਹੁਣ। ਕਾਫੀ ਹੈਗੇ ਆ ਵੈਸੇ।
ਇਹ ਪੂਰਾ 400 ਮੀਟਰ ਕਰਕੇ ਤੇ ਹੁਣ ਰੈਸਟ ਕਰ ਰਹੀ, ਪਾਣੀ ਪੀ ਰਹੀ ਹੈ। 400 ਮੀਟਰ ਪੂਰਾ ਕਰ ਲਿਆ ਇਹਨੇ ਤੇ ਇਹਦੀ ਕਾਫੀ ਅੱਛੀ ਰਹੀ ਪਰਫਾਰਮੈਂਸ ਤੇ ਲੱਗਦਾ ਹੈ ਫਸਟ ਆ ਜੂ, ਵਾਹਿਗੁਰੂ ਦੀ ਕਿਰਪਾ ਰਹੀ ਤੇ। 2-3 ਦਿਨ ਸਾਡੇ ਕੋਲ ਹੈ, ਤਿੰਨਾਂ ਦਿਨਾਂ 'ਚ ਅਸੀਂ ਕਰ ਲਾਂਗੇ ਪੂਰੀ ਪ੍ਰੈਕਟਿਸ। ਲਓ ਗਾਈਜ਼, ਅਸੀਂ ਕਰ ਆਏ ਹਾਂ ਆਪਣੀ ਐਕਸਰਸਾਈਜ਼ ਕੰਪਲੀਟ ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਘਰ। ਕਾਫੀ ਜ਼ਿਆਦਾ ਅੱਜ ਐਕਸਟਰਾ ਟਾਈਮ ਲਾਤਾ। ਕੱਲ੍ਹ ਨੂੰ ਇਹਨਾਂ ਨੂੰ ਸਕੂਲ ਤੋਂ ਵੀ ਛੁੱਟੀ ਹੈ ਤੇ ਫਿਰ ਕੱਲ੍ਹ ਨੂੰ ਅਸੀਂ ਥੋੜ੍ਹਾ ਟਾਈਮ ਨਾਲ ਜਲਦੀ ਆ ਕੇ ਕਰਾਂਗੇ। ਅੱਜ ਵੀ ਅਸੀਂ ਜਲਦੀ ਆ ਜਾਣਾ ਸੀ, ਬਾਰਿਸ਼ ਹੋਣ ਲੱਗ ਗਈ ਬਹੁਤ ਤੇਜ਼, ਫਿਰ ਅਸੀਂ ਬਾਰਿਸ਼ ਦੇ ਵਿੱਚ ਹੀ ਆਏ ਤੇ ਜੇ ਨਾ ਆਉਂਦੇ ਤੇ ਫਿਰ ਬਾਰਿਸ਼ ਦੇ ਚੱਕਰ 'ਚ ਭਾਵੇਂ ਰਹਿ ਜਾਂਦੇ, ਪਰ ਜਦੋਂ ਅਸੀਂ ਇੱਥੇ ਪਹੁੰਚ ਗਏ ਉਦੋਂ ਬਾਰਿਸ਼ ਰੁਕ ਗਈ, ਜਿਹਦਾ ਕਰਕੇ ਅਸੀਂ ਪ੍ਰੈਕਟਿਸ ਕਰ ਪਾਏ ਹਾਂ। ਤੇ ਹੁਣ ਕੱਲ੍ਹ ਅਸੀਂ ਥੋੜ੍ਹਾ ਜਲਦੀ ਆ ਕੇ ਤੇ ਪੂਰੀ ਕਰਾਂਗੇ। ਫਿਰ ਤੁਹਾਡੇ ਨਾਲ ਉਹ ਜਿੱਦਣ ਹੋਇਆ ਕੰਪੀਟੀਸ਼ਨ 3 ਦਿਨ ਬਾਅਦ, ਫਿਰ ਉਹ ਵੀ ਤੁਹਾਡੇ ਨਾਲ ਸਾਰੀ ਉੱਥੇ ਜੇ ਵੀਡੀਓਗ੍ਰਾਫੀ ਅਲਾਓ ਹੋਈ ਤੇ ਉਹ ਵੀ ਕਰਕੇ ਤੁਹਾਡੇ ਨਾਲ ਦਿਖਾਵਾਂਗੇ ਵੀ ਕਿਹੜੀ ਪੋਜੀਸ਼ਨ ਤੇ ਆਇਆ ਏਕਮਜੋਤ। ਦਿਨ ਸਾਡੇ ਕੋਲ ਤਿੰਨ ਆ, ਤਿੰਨਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਆਪਣੀ ਪ੍ਰੈਕਟਿਸ ਪੂਰੀ ਕਰਨੀ ਹੈ ਤੇ ਰਨਿੰਗ ਦੇ ਵਿੱਚੋਂ ਫਸਟ ਆਉਣ ਦੀ ਟਰਾਈ ਕਰਨੀ ਹੈ, ਕਿਉਂਕਿ ਟਾਈਮ ਘੱਟ ਮਿਲਿਆ ਸਾਨੂੰ, ਬਿਲਕੁਲ ਸਮਝ ਲਓ ਕਿ ਪੂਰੇ ਪੂਰਾ ਟਾਈਮ ਤੇ ਹੀ ਪਤਾ ਚੱਲਿਆ। ਜੇ ਥੋੜ੍ਹਾ ਪਹਿਲਾਂ ਪਤਾ ਚੱਲ ਜਾਂਦਾ ਤੇ ਅਸੀਂ ਹਫ਼ਤਾ ਕੁ ਪਹਿਲਾਂ ਲੱਗ ਜਾਂਦਾ ਪਤਾ ਨਾ, ਫਿਰ ਅਸੀਂ ਪ੍ਰੋਪਰ ਟ੍ਰੇਨਿੰਗ ਕਰ ਲੈਣੀ ਸੀ। ਵੈਸੇ ਤਾਂ ਇਹ ਜਾਂਦੇ ਹੀ ਆ ਰੋਜ਼, ਪਰ ਫਿਰ ਵੀ ਰਨਿੰਗ ਤੇ ਕਨਸੈਂਟਰੇਟ ਨਹੀਂ ਪੂਰਾ ਕੀਤਾ ਜਾਂਦਾ। ਜੇ ਹੁਣ ਰਨਿੰਗ ਦਾ ਕਰਕੇ ਇਹਦੇ ਤੇ ਪ੍ਰੋਪਰ ਰਨਿੰਗ ਤੇ ਹੀ ਲਾਵਾਂਗੇ ਹੁਣ ਅਸੀਂ 2-3 ਦਿਨ ਜਿਹੜੇ ਰਹਿ ਗਏ ਆ। ਇੰਨਾ ਵੀ ਜ਼ਿਆਦਾ ਨਹੀਂ ਕਰਨਾ ਕਿ ਥੱਕ ਜਾਵੇ ਤੇ ਮੁੜ ਕੇ ਉੱਥੇ ਨਾ ਹੋ ਪਾਵੇ। ਅਸੀਂ ਉਸ ਤਰੀਕੇ ਨਾਲ ਆਪਣੀ ਕਰਨੀ ਹੈ ਕਿ ਜੋ ਉੱਥੇ ਇਹਨੂੰ ਕੋਈ ਪ੍ਰੋਬਲਮ ਨਾ ਆਵੇ, ਰਨਿੰਗ ਪ੍ਰੋਪਰ ਕਰ ਪਾਵੇ। ਤੇ ਫਾਈਨਲ ਤੁਹਾਨੂੰ ਅਸੀਂ ਉੱਥੇ ਵੀਡੀਓ ਦਿਖਾਵਾਂਗੇ। ਕੋਈ ਏਕਮ ਕਹਿਣਾ ਚਾਹਤਾ ਹੈ?
ਗਾਇਸ, ਅਸੀਂ ਸਾਰਾ ਕੁਝ ਵਿਖਾਵਾਂਗੇ ਜਦੋਂ ਕੰਪੀਟੀਸ਼ਨ ਹੋਊਗਾ ਤੇ 3 ਅਗਸਤ ਨੂੰ ਆ ਕੰਪੀਟੀਸ਼ਨ, ਤਾਂ ਇਹ ਫਾਰਮ ਵੀ ਫਿਲ ਕਰਤਾ, ਤਾਂ ਤੁਹਾਨੂੰ ਉੱਥੇ ਵਿਖਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤੇ ਕਮੈਂਟ ਕਰਿਆ ਕਰੋ ਕਿ ਤੁਹਾਨੂੰ ਸਭ ਤੋਂ ਵਧੀਆ ਪਾਰਟ ਕਿਹੜਾ ਲੱਗਿਆ ਇਸ ਵੀਡੀਓ ਦਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਸਤਿ ਸ੍ਰੀ ਅਕਾਲ ਜੀ, ਬਾਏ।